ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨਾ ਅਨੇਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਦੇ ਪਿਆਰਿਓ, ਅੱਜ ਬਹੁਤ ਵੱਡਾ ਦਿਨ ਹੈ। ਅੱਜ ਸ਼੍ਰੀ ਗੁਰੂ ਧੰਨ ਧੰਨ ਸ਼੍ਰੀ ਗੁਰੂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹੈ। ਪਹਿਲਾ ਪ੍ਰਕਾਸ਼। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਅਸੀਂ ਦੇਣੀਆਂ ਨਹੀਂ ਦੇ ਸਕਦੇ, ਜਿਨ੍ਹਾਂ ਨੇ ਸਾਨੂੰ ਇੰਨਾ ਵੱਡਾ ਜਹਾਜ਼ ਵਾਹਿਗੁਰੂ ਦੇ ਸ਼ਬਦ ਰੂਪ ਖਜ਼ਾਨਾ ਬਖਸ਼ਿਆ ਹੈ, ਜਿਨ੍ਹਾਂ ਦਾ ਸਦਕਾ ਅਸੀਂ ਡੰਡੋਤਾਂ ਕਰਦੇ ਹਾਂ, ਮੱਥੇ ਟੇਕਦੇ ਹਾਂ, ਜੋ ਕੁਛ ਮੰਗਣਾ ਹੈ ਉਸ ਆਪਣੇ ਮਾਲਕ ਕੋਲੋਂ ਝੋਲੀਆਂ ਅੱਡ ਕੇ ਮੰਗਦੇ ਹਾਂ। ਅੱਜ ਬੜਾ ਵੱਡਾ ਦਿਨ ਹੈ, ਅੱਜ ਝੋਲੀਆਂ ਭਰਵਾਉਣ ਦਾ ਦਿਨ ਹੈ। ਧੰਨ ਧੰਨ ਸ਼੍ਰੀ ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਹੈ। ਪਹਿਲਾ ਪ੍ਰਕਾਸ਼ ਜੋ ਪਹਿਲਾ ਹੈ ਤਾਂ ਤੁਸੀਂ ਹਿਸਾਬ ਲਾਓ ਦੂਜਾ ਵੀ ਹੋਏਗਾ। ਜੇ ਪਹਿਲਾ ਪ੍ਰਕਾਸ਼ ਕਹਿੰਦੇ ਹਾਂ ਤੇ ਦੂਜਾ ਵੀ ਹੋਣਾ ਹੈ। ਪਹਿਲਾ ਪ੍ਰਕਾਸ਼ 1604 ਨੂੰ, 1604 ਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਵਾਲਸਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ਮਾਨ guru granth sahib ਪ੍ਰਕਾਸ਼ਮਾਨ ਹੋਏ, ਪ੍ਰਕਾਸ਼ਮਾਨ ਕੀਤਾ। ਪਹਿਲਾ ਪ੍ਰਕਾਸ਼ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਹੋਇਆ 1604 ਵਿੱਚ। ਜੇ ਪਹਿਲਾ ਪ੍ਰਕਾਸ਼ ਹੈ ਤੇ ਦੂਜਾ ਵੀ ਹੈ। ਦੂਜਾ ਫਿਰ ਜਦੋਂ ਧੀਰ ਮੱਲੀਆਂ ਨੇ ਗੁਰੂ ਗ੍ਰੰਥ ਸਾਹਿਬ ਮੰਗਣ ਤੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕਿਹਾ, ਇਹ ਸਮਰੱਥ ਨੇ ਤੇ ਆਪੇ ਕਿਉਂ ਨਹੀਂ ਲਿਖ ਲੈਂਦੇ? ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਬੋ ਦੀ ਤਲਵੰਡੀ ਦਮਦਮਾ ਸਾਹਿਬ ਵਿਖੇ ਭਾਈ ਮਨੀ ਜੀ ਕੋਲੋਂ ਲਿਖਾਰੀ ਬਣੇ, ਬਾਬਾ ਦੀਪ ਸਿੰਘ ਜੀ ਸਨ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ। ਉੱਥੇ ਕੀਤੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ 974 ਅੰਕ, 974 ਅੰਕ ਹਨ ਜਿਹੜੇ ਰਚੇ ਹਨ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੇਖਿਆ, ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਪੋਥੀਆਂ ਜਿਹੜੀਆਂ ਹਨ ਗੁਰੂ ਅੰਗਦ ਦੇਵ ਜੀ ਦੇ ਹਵਾਲੇ ਕਰ ਦਿੱਤੀਆਂ। ਗੁਰੂ ਅੰਗਦ ਦੇਵ ਜੀ ਤੋਂ ਬਾਅਦ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਇਹਨਾਂ ਨੇ ਸੰਪਾਦਨਾ ਨਹੀਂ ਕੀਤੀ। 22 ਸਾਲ ਗੁਰਗੱਦੀ ਤੇ ਗੁਰੂ ਅਮਰਦਾਸ ਜੀ ਮਹਾਰਾਜ ਰਹੇ ਹਨ, ਪਰ ਇਹਨਾਂ ਨੇ ਆਪਣੇ ਹੱਥ ਨਾਲ ਸੰਪਾਦਨਾ ਨਹੀਂ ਕੀਤੀ। ਗੁਰੂ ਅਮਰਦਾਸ ਜੀ ਤੋਂ ਬਾਅਦ ਗੁਰੂ ਰਾਮਦਾਸ ਜੀ ਮਹਾਰਾਜ ਨੇ 7 ਸਾਲ ਗੁਰਗੱਦੀ ਕੀਤੀ। ਗੁਰੂ ਰਾਮਦਾਸ ਜੀ ਨੇ ਵੀ ਸੰਪਾਦਨਾ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਦੇਖਿਆ ਕਿ ਹੁਣ ਬੜੀ ਮਿਲਾਵਟ ਹੋ ਗਈ ਹੈ ਸ਼ਬਦਾਂ ਵਿੱਚ, ਬਾਣੀ ਵਿੱਚ ਬੜੀ ਮਿਲਾਵਟ ਆ ਰਹੀ ਹੈ। ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ, ਇਹਨੇ ਮਨ ਘੜਤ ਜਿਹੜੀਆਂ ਨੇ ਸ਼ਬਦ ਵਿੱਚ ਐਡ ਕੀਤੇ, ਮਿਲਾਵਟ ਕੀਤੀ। ਫਿਰ ਉਹਨਾਂ ਨੇ ਜਾਣਿਆ ਕਿ ਹੁਣ ਸੰਪਾਦਨਾ ਕਰਨੀ ਚਾਹੀਦੀ ਹੈ। ਉਹਨਾਂ ਨੇ ਘਰੋਂ ਘਰੋਂ ਪੋਥੀਆਂ ਮੰਗਵਾਈਆਂ, ਸਾਰਿਆਂ ਨੂੰ ਆਰਡਰ ਦੇ ਦਿੱਤਾ ਕਿ ਜਿਨ੍ਹਾਂ ਕੋਲ ਵੀ ਪੋਥੀਆਂ ਨੇ ਸਾਰੀਆਂ ਪੋਥੀਆਂ ਲੈ ਆਉਣ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੰਗੇ ਪੈਰ ਚੱਲ ਕੇ ਪੋਥੀਆਂ ਲੈਣ ਵਾਸਤੇ ਬਾਬਾ ਮੋਹਨ ਜੀ ਦੇ ਪਾਸ ਆਏ। ਬਾਬਾ ਮੋਹਨ ਜੀ ਵਾਹਿਗੁਰੂ ਦੇ ਵਿੱਚ ਲੀਨ ਸਨ, ਭਗਤੀ ਕਰ ਰਹੇ ਸਨ, ਇਹਨਾਂ ਦਾ ਚੌਕੜਾ ਲੱਗਿਆ ਹੋਇਆ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਦੇ ਸ਼ਬਦ ਉਚਾਰਨ ਕੀਤਾ ਬੜੀ ਸਿਫਤ ਵਡਿਆਈ ਵਿੱਚ। ਬਾਬਾ ਮੋਹਨ ਸਿੰਘ ਜੀ ਦੀ ਵਡਿਆਈਆਂ ਸਿਫਤਾਂ ਵਿੱਚ ਸ਼ਬਦ ਉਚਾਰਿਆ। ਮੋਹਨ ਜੀ ਉੱਚੇ ਮੰਦਰ ਮਹਿਲ ਮੁਨਾਰੇ, ਬੜੀ ਵਡਿਆਈ ਕੀਤੀ, ਬੜੀ ਸ਼ੋਭਾ ਕੀਤੀ। ਇਹ ਉਹਨਾਂ ਨੇ ਅੱਖਾਂ ਖੋਲ੍ਹੀਆਂ ਤੇ ਉਹਨਾਂ ਨੂੰ ਅਚੰਭਾ ਹੋਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਹੱਥ ਜੋੜ ਕੇ ਖੜ੍ਹੇ ਹਨ, ਬੜੀ ਨਿਮਰਤਾ ਵਿੱਚ ਖੜ੍ਹੇ ਹਨ ਤੇ ਪੋਥੀਆਂ ਮੰਗੀਆਂ। ਤੇ ਫਿਰ ਬਾਬਾ ਮੋਹਨ ਸਿੰਘ ਜੀ ਬੜੇ ਖੁਸ਼ ਸਨ ਕਿਉਂਕਿ ਵਡਿਆਈ ਇੰਨੀ ਕੀਤੀ ਸੀ। ਫਿਰ ਪੋਥੀਆਂ ਜਿਹੜੀਆਂ ਨੇ ਇਕੱਠੀਆਂ ਕੀਤੀਆਂ ਗਈਆਂ, ਸਾਰੀਆਂ ਪੋਥੀਆਂ ਦਾ ਉਤਾਰਾ ਹੋਇਆ। ਸੋਧ ਕੇ ਬਾਣੀ ਸੋਧ ਕੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇੱਕ ਗ੍ਰੰਥ ਤਿਆਰ ਕੀਤਾ, ਜਿਸ ਵਿੱਚ 975 ਅੰਕ ਹਨ। ਭਗਤਾਂ ਦੀ ਬਾਣੀ ਵੀ ਹੈ, ਭਗਤਾਂ ਦੀ ਬਾਣੀ ਵੀ ਹੈ ਤੇ ਇਹਨਾਂ ਵਿੱਚ 30 ਰਾਗ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਹੈ, 30 ਰਾਗ ਹਨ। ਤੇ 31ਵਾਂ ਰਾਗ ਗੁਰੂ ਗੋਬਿੰਦ ਸਿੰਘ ਜੀ ਨੇ ਜੈ ਜੈਵੰਤੀ ਮਹੱਲਾ, ਉਹ ਉਹਨਾਂ ਨੇ ਬਾਅਦ ਵਿੱਚ ਜਿਹੜੀ ਬੀੜ ਤਿਆਰ ਕੀਤੀ ਗਈ ਉਹਦੇ ਵਿੱਚ ਰਚੀ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਰਚੀ ਗਈ। 1430 ਅੰਕ ਦਾ ਫਿਰ ਦਮਦਮੀ ਟਕਸਾਲ ਉਹ ਬੀੜ ਤਿਆਰ ਹੋਈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਦੋਂ ਗ੍ਰੰਥ ਜੀ ਕਹਿੰਦੇ ਸਨ, ਪਰ ਸਾਡਾ ਨਹੀਂ ਮਨ ਮੰਨਦਾ, ਅਸੀਂ ਸ਼੍ਰੀ ਗੁਰੂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿਣਾ ਹੈ। ਮਹਾਰਾਜ ਦਾ ਅਦਬ ਸਤਿਕਾਰ ਕਰਨਾ ਹੈ, ਮਹਾਰਾਜ ਦਾ ਨਾਂ ਦੇਣਾ ਹੈ।
ਸਾਰੀ ਬਾਣੀ ਇੱਕ ਇੱਕ ਅੱਖਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਦੇ ਵਿੱਚ ਨਾਮ ਦਾ, ਵਾਹਿਗੁਰੂ ਦੀ ਵਡਿਆਈ ਦਾ ਪਾਇਆ, ਜਿਹੜਾ ਅਸੀਂ ਇੱਕ ਸਾਡੀ ਜੀਭ ਹੈ, ਅਸੀਂ ਜੀਭ ਨਾਲ ਕਿਸ ਤਰ੍ਹਾਂ ਬਿਆਨ ਕਰੀਏ? ਅਸੀਂ ਇੱਕ ਜੀਭ ਨਾਲ ਉਹਨਾਂ ਦੀ ਵਡਿਆਈ ਬਿਆਨ ਹੀ ਨਹੀਂ ਕਰ ਸਕਦੇ। ਇੰਨੀਆਂ ਵਡਿਆਈਆਂ, ਇੰਨੇ ਗੁਣ ਭਰ ਦਿੱਤੇ ਹਨ ਜਿਹੜੀਆਂ ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਦੇਣੀਆਂ ਨਹੀਂ ਦੇ ਸਕਦੇ, ਜਿਹੜਾ ਸਾਡੇ ਵਾਸਤੇ ਉਹਨਾਂ ਨੇ ਇੱਕ ਵੱਡਾ ਸ਼ਬਦ ਰੂਪੀ ਜਹਾਜ਼ ਤਿਆਰ ਕੀਤਾ ਹੈ। ਇਹਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ, ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਨਵਾਂ ਪੰਥ ਚਲਾਇਆ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਗੁਰੂ ਦਾ ਉਪਦੇਸ਼ ਇੱਥੋਂ ਲੈਣਾ ਹੈ, ਜਿਹੜਾ ਨਿਰਮਲ ਪੰਥ ਹੈ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਲਾਇਆ ਹੈ। ਅਸੀਂ ਇਸ 'ਤੇ ਉਤਰਨਾ ਹੈ, ਉਪਦੇਸ਼ ਗੁਰੂ ਦੇ ਬਚਨ ਨੂੰ ਕਮਾਉਣਾ ਹੈ। ਗੁਰੂ ਦੇ ਬਚਨ ਨੂੰ ਕਮਾਉਣਾ ਹੀ ਸਾਡਾ ਫਰਜ਼ ਹੈ। ਫਿਰ ਇਹ ਨਿਰਮਲ ਜਿਹੜਾ ਪੰਥ ਹੈ, ਇਹ ਸਾਡੇ ਵਾਸਤੇ ਰਸਤਾ ਹੈ ਕਿ ਕਿਸ ਤਰ੍ਹਾਂ ਅਸੀਂ ਨਿਰਮਲ ਪੰਥ ਨੂੰ ਅੱਗੇ ਕਰਨਾ ਹੈ, ਕਿਸ ਤਰ੍ਹਾਂ ਵਧਾਉਣਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਗੁਰੂ ਮਹਾਰਾਜ ਨੇ ਗੋਰਖ ਦੀ ਮੱਤ ਨੂੰ ਛੋੜ ਕੇ ਸਾਰਿਆਂ ਨੇ, ਗੁਰੂ ਨਾਨਕ ਦੇਵ ਜੀ ਦੀ ਆਰਬਲਾ ਬੜੀ ਛੋਟੀ ਸੀ, ਜੇ ਜੋਗੀ ਜੇ ਸਿੱਧ ਸੀ ਨੇ, ਇਹ ਬੜੀ ਬੜੀ ਵੱਡੀਆਂ ਉਮਰਾਂ ਦੇ ਸਨ, 200 ਕੋਈ 400 ਦੇ ਉਮਰ ਦਾ ਸੀ। ਗੋਰਖ ਦੀ ਮੱਤ ਨੂੰ ਸਾਰਿਆਂ ਨੇ ਛੋੜ ਦਿੱਤਾ, ਨਾਨਕ ਦੀ ਮੱਤ ਨੂੰ ਅਪਣਾ ਲਿਆ, ਨਾਨਕ ਦੀ ਮੱਤ ਨੂੰ ਧਾਰਿਆ ਅਤੇ ਮੱਤਾ ਸਾਹਿਬ ਨਾਨਕ ਮਤਾ ਪੈ ਗਿਆ। ਗੋਰਖ ਦੀ ਮੱਤ ਨੂੰ ਛੱਡ ਦਿੱਤਾ। ਜਦੋਂ ਜੋਗੀਆਂ ਨੇ ਸੋਚਿਆ ਕਿ ਗੁਰੂ ਗੋਰਖਨਾਥ ਇੰਨਾ ਵੱਡਾ ਹੈ, ਉਹਦੀ ਮੱਤ ਨੂੰ ਸਾਰਿਆਂ ਨੇ ਛੋੜ ਦਿੱਤਾ ਹੈ ਅਤੇ ਗੁਰੂ ਨਾਨਕ ਦੀ ਮੱਤ ਨੂੰ ਅਪਣਾ ਲਿਆ ਹੈ, ਇਹ ਗੁਰੂ ਨਾਨਕ ਦੇਵ ਜੀ 'ਚ ਕਿਹੜੀ ਸ਼ਕਤੀ ਹੈ, ਅਸੀਂ ਵੀ ਦੇਖੀਏ। ਉਹਨਾਂ ਨੇ ਪਰਖਣਾ ਚਾਹਿਆ। ਉਹਨਾਂ ਜੋਗੀਆਂ ਸਿੱਧਾਂ ਨੇ, ਉਹਨਾਂ ਦੀ ਉਮਰ ਬੜੀ ਲੰਮੀ ਸੀ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਤੁਹਾਡੇ ਵਾਸਤੇ ਇੱਕ ਸਾਡੀ ਸੇਵਾ ਹੈ, ਕਰੋਗੇ? ਗੁਰੂ ਨਾਨਕ ਦੇਵ ਜੀ ਕਿਹਾ, ਮੈਂ ਤੁਹਾਡੇ ਵਾਸਤੇ ਹਾਜ਼ਰ ਨਾਜ਼ਰ ਹਾਂ, ਤੁਸੀਂ ਦੱਸੋ ਕੀ ਸੇਵਾ ਕਰਨੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਨੇ ਇੱਕ ਖੱਪਰ ਦਿੱਤਾ, ਕਹਿੰਦੇ ਜਾਓ। ਉਹਨਾਂ ਨੇ ਸੋਚਿਆ ਸੀ ਜੋਗੀਆਂ ਨੇ, ਉਹ ਬੜੀਆਂ ਰਿੱਧੀਆਂ ਸਿੱਧੀਆਂ ਧਾਰਦੇ ਸਨ, ਬੜੀਆਂ ਰਿੱਧੀਆਂ ਸਿੱਧੀਆਂ ਕਰਦੇ ਸਨ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਰਿੱਧੀਆਂ ਸਿੱਧੀਆਂ ਵਿੱਚ ਆ ਜਾਣਗੇ ਅਤੇ ਸਾਡੇ ਪੈਰ ਪਕੜਨਗੇ। ਪਰ ਗੁਰੂ ਨਾਨਕ ਦੇਵ ਜੀ ਨੂੰ ਕੌਣ ਜਾਣੇ? ਉਹ ਤਾਂ ਆਪ ਨਰੈਣ ਕਲਾ ਜਗ ਮੇ ਪਰਵਰਿਓ, ਉਹ ਤਾਂ ਆਪ ਰੱਬ ਪਾਰ ਬ੍ਰਹਮ ਸਨ। ਉਹ ਗੁਰੂ ਨਾਨਕ ਦੇਵ ਜੀ ਕੋਈ ਸੰਤ ਨਹੀਂ, ਇਹ ਰੱਬ ਉਤਰ ਕੇ ਆਏ ਸਨ। ਇਹਨਾਂ ਨੂੰ ਰੱਬ ਕਹਿਣਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ 'ਤੇ ਜਿਹਦੀ ਨਜ਼ਰ ਪਈ, ਕੋਹੜੇ ਰਾਖਸ਼ 'ਤੇ ਪਈ, ਉਹ ਕੋਹੜਾ ਰਾਖਸ਼ ਵੀ ਸੰਤ ਬਣ ਗਿਆ। ਸੱਜਣ ਠੱਗ 'ਤੇ ਪਈ, ਉਹਨੂੰ ਵੀ ਸੰਤ ਬਣਾ ਦਿੱਤਾ। ਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਨੂੰ ਕੌਣ ਜਾਣੇ? ਨਹੀਂ ਕੋਈ ਜਾਣ ਸਕਦਾ। ਗੁਰੂ ਨਾਨਕ ਦੇਵ ਜੀ ਨੂੰ ਖੱਪਰ ਦਿੱਤਾ ਕਿ ਜਾ ਕੇ ਪਾਣੀ ਲਿਆ। ਉਹਨਾਂ ਨੇ ਜੋਗੀਆਂ ਨੇ ਆਪਣੀ ਦ੍ਰਿਸ਼ਟੀ ਨਾਲ ਪਾਣੀ ਸੁਕਾ ਕੇ ਜਿਹੜੀ ਨਦੀ ਸੀ ਉਹ ਹੀਰੇ ਜਵਾਹਰਾਤ ਨਾਲ ਭਰ ਦਿੱਤੀ। ਬੜੇ ਹੀਰੇ ਪੰਨੇ ਜਵਾਹਰਾਤਾਂ ਨਾਲ ਭਰ ਦਿੱਤੀ ਕਿ ਗੁਰੂ ਨਾਨਕ ਦੇਵ ਜੀ ਇਹਨੂੰ ਦੇਖ ਕੇ ਮੋਹਿਤ ਹੋ ਜਾਣਗੇ। ਪਰ ਗੁਰੂ ਨਾਨਕ ਦੇਵ ਜੀ ਨੇ ਮਾਰਦੇ ਨੇ ਠੋਕਰ ਇਹਨਾਂ ਚੀਜ਼ਾਂ ਨੂੰ। ਉਹ ਤੇ ਰੱਬ ਸਨ, ਉਹ ਕੀ ਜਾਣਨ? ਗੁਰੂ ਨਾਨਕ ਦੇਵ ਜੀ ਨੂੰ ਕੋਈ ਜਾਣ ਸਕਦਾ ਹੈ? ਕੋਈ ਨਹੀਂ ਜਾਣ ਸਕਦਾ। ਜਦੋਂ ਗਏ ਤਾਂ ਖਾਲੀ ਮੁੜ ਆਏ। ਉਹਨਾਂ ਜੋਗੀਆਂ ਨੇ ਪੁੱਛਿਆ, ਤੁਸੀਂ ਪਾਣੀ ਨਹੀਂ ਲੈ ਕੇ ਆਏ? ਗੁਰੂ ਨਾਨਕ ਦੇਵ ਜੀ ਕਿਹਾ, ਉੱਥੇ ਪਾਣੀ ਨਹੀਂ। ਉਹਨਾਂ ਨੇ ਕਿਹਾ ਕਿ ਹੋਰ ਸਵਾਲ ਕਰਨਗੇ, ਪਰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਕੁਛ ਨਹੀਂ ਕਿਹਾ। ਕਹਿੰਦੇ ਪਾਣੀ ਨਹੀਂ ਸੀ ਉੱਥੇ। ਅਤੇ ਉਹ ਹੈਰਾਨ ਹੋ ਗਏ ਕਿ ਇੰਨੇ ਹੀਰੇ ਜਵਾਹਰਾਤ ਦੇਖ ਕੇ ਵੀ ਇਹਨਾਂ ਦਾ ਮਨ ਨਹੀਂ ਡੁਲਾਇਆ ਗ੍ਰਹਿਸਤੀ ਵਿੱਚ ਰਹਿੰਦੇ ਹੋਇਆਂ। ਉਹ ਫਿਰ ਗਿੜਗੜਾ ਗਏ, ਮੱਥੇ ਟੇਕੇ। ਫਿਰ ਉਹਨਾਂ ਜੋਗੀਆਂ ਨੇ ਸੋਚਿਆ ਕਿ ਇੰਨੀ ਛੋਟੀ ਜਿਹੀ ਉਮਰ ਵਿੱਚ ਇੰਨੀਆਂ ਇਹਨਾਂ ਕੋਲ ਸ਼ਕਤੀਆਂ ਕਿਵੇਂ ਆਈਆਂ। ਫਿਰ ਉਹਨਾਂ ਨੇ ਸਵਾਲ ਪੁੱਛਿਆ ਉਹਨਾਂ ਕੋਲੋਂ ਕਿ ਤੁਸੀਂ ਬੜੀ ਛੋਟੀ ਜਿਹੀ ਉਮਰ ਦੇ ਹੋ, ਕਿ ਤੁਹਾਡੇ ਕੋਲ ਕੀ ਹੈ? ਉਹਨਾਂ ਨੇ ਕਿਹਾ ਉਹਨਾਂ ਨੂੰ, ਕਵਨ ਮੂਲ ਕਵਨ ਮਤ ਵੇਲਾ, ਤੇਰਾ ਕਵਨ ਗੁਰੂ ਜਿਸ ਦਾ ਤੂੰ ਚੇਲਾ। ਕਵਨ katha ਲੈ ਰੋਹ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਏਸ katha ਕਾ ਦੇ ਵਿਚਾਰ, ਭਵਜਲ ਸ਼ਬਦ ਲੰਘਾਵਣਹਾਰ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਦੀ ਵਡਿਆਈ ਕੀਤੀ, ਸ਼ਬਦ ਨੂੰ ਹੀ ਵਡਿਆਇਆ ਕਿ ਸ਼ਬਦ ਹੀ ਸਾਨੂੰ ਪਾਰ ਲੰਘਾਵਣ ਵਾਲਾ ਹੈ। ਇੱਕ ਸ਼ਬਦ ਵੀ ਮਨ ਵਿੱਚ ਵਸ ਜਾਵੇ, ਉਹ ਸਾਨੂੰ ਪਾਰ ਕਰਾ ਦਿੰਦਾ ਹੈ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਉੱਤਰ ਦਿੱਤਾ ਅਤੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਉਹ ਜੋਗੀ ਜਿਹੜੀ ਬੜੀ ਉਮਰਾਂ ਦੇ ਸਨ, ਗਿੜਗੜਾ ਕੇ ਉਹਨਾਂ ਨੇ ਮਾਫੀਆਂ ਮੰਗੀਆਂ, ਮੱਥੇ ਟੇਕੇ।
ਕਿ ਇਹ ਸਾਡੀ ਜਿਹੜੀ ਬਾਣੀ ਹੈ, ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਸਾਡੀ ਬਾਣੀ ਧੁਰ ਤੋਂ ਆਈ ਹੈ, ਧੁਰ ਤੋਂ ਆਈ ਹੈ, ਧੁਰ ਤੋਂ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਜਿਨ ਸਾਰੀਆਂ ਚਿੰਤਾ ਹੀ ਮਿਟਾ ਦਿੰਦੀਆਂ ਹਨ। ਧੁਰ ਤੋਂ ਆਈ ਬਾਣੀ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਨਾਨਕ ਸੱਚ ਵਖਾਨਾ। ਗੁਰੂ ਨਾਨਕ ਦੇਵ ਜੀ ਮਹਾਰਾਜ ਬਾਲਾ ਮਰਦਾਨਾ ਤਿੰਨੋਂ ਕਿੱਥੇ ਕਿੱਥੇ ਜਾਂਦੇ ਸਨ। ਜਦੋਂ ਵੀ ਗੁਰੂ ਨਾਨਕ ਦੇਵ ਜੀ ਪਹੁੰਚਦੇ ਸਨ, ਅੱਖਾਂ ਮੀਟ ਕੇ ਮਰਦਾਨੇ ਨੂੰ ਕਹਿੰਦੇ ਸਨ, ਬਾਣੀ ਆ ਗਈ ਹੈ, ਬਾਣੀ ਆਈ, ਕੱਢ ਰਬਾਬ ਵਜਾ, ਬਾਣੀ ਆਈ ਹੈ। ਇਹ ਸਾਡੀ ਧੁਰ ਤੋਂ ਬਾਣੀ ਆਈ ਹੈ, ਇਹ ਧੁਰ ਦੀ ਬਾਣੀ ਹੈ, ਸਾਡੀਆਂ ਸਾਰੀਆਂ ਚਿੰਤਾ ਖਤਮ ਕਰ ਦਿੰਦੀ ਹੈ ਜੇ ਕੋਈ ਸ਼ਰਧਾ ਨਾਲ ਕਰੇ। ਇੱਕ ਵਾਰੀ ਵਾਹਿਗੁਰੂ ਦੇ ਪਿਆਰਿਓ, ਆਪਣੀ ਸੁਰਤ ਵਿੱਚ ਇੱਕ ਸਹਿਜ ਪਾਠ ਵਿਚਾਰ ਕਰਕੇ ਪੜ੍ਹੋ। ਜਦੋਂ ਤੁਸੀਂ ਵਿਚਾਰ ਕਰਕੇ ਪੜ੍ਹੋਗੇ ਤਾਂ ਤੁਹਾਨੂੰ ਮਹੱਤਮ ਦਾ ਪਤਾ ਲੱਗੇਗਾ ਕਿ ਬਾਣੀ ਦਾ ਕੀ ਮਹੱਤਮ ਹੈ, ਕੀ ਬਾਣੀ ਵਿੱਚ ਸਾਡੇ ਗੁਰੂਆਂ ਨੇ ਕੀ ਕਿਹਾ ਹੈ। ਇੱਕ ਇੱਕ ਬਾਣੀ ਮੂੰਹ ਮੂੰਹ ਚਪੇੜਾਂ ਮਾਰਦੀ ਹੈ। ਇਹਦੇ ਵਿੱਚ ਸੱਚ ਦਰਸਾਇਆ ਗਿਆ ਹੈ, ਝੂਠ ਦੇ ਵਿੱਚ ਕੋਈ ਬੁਨਿਆਦ ਨਹੀਂ। ਸੱਚ ਔਰ ਨਾਮ ਦੀ ਸਾਰੀ ਰੰਗਤ ਚੜ੍ਹੀ ਹੋਈ ਹੈ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ ਤੇ ਇਹਨਾਂ ਨੇ ਸੋਚਿਆ ਹੁਣ ਕੋਈ ਗੁਰੂ ਗ੍ਰੰਥੀ ਵੀ ਚਾਹੀਦਾ ਹੈ ਜਿਹੜਾ ਸ਼ਬਦ ਦਾ ਵਾਕ ਲਏਗਾ। ਉਹਨਾਂ ਨੇ ਪਰਿਕਰਮਾ ਵਿੱਚ ਬਾਬਾ ਬੁੱਢਾ ਜੀ ਬੈਠੇ ਸਨ। ਬਾਬਾ ਬੁੱਢਾ ਜੀ ਦੀ ਬੇਰੀ ਦੇ ਥੱਲੇ ਬੈਠੇ ਸਨ, ਬਾਬਾ ਬੁੱਢਾ ਜੀ ਦੀ ਬੇਰ ਉੱਥੇ ਇਹ ਭਗਤੀ ਵਿੱਚ ਲੀਨ ਸਨ। ਵਾਹਿਗੁਰੂ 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 ਦਾ ਸਿਮਰਨ ਨਿਰੰਤਰ ਕਰ ਰਹੇ ਸਨ। ਗੁਰੂ ਅਰਜਨ ਦੇਵ ਜੀ ਪਰਿਕਰਮਾ ਵਿੱਚ ਜਾਂਦੇ ਹੋਏ ਬਾਬਾ ਬੁੱਢਾ ਜੀ ਨੂੰ ਕਿਹਾ, ਬਾਬਾ ਬੁੱਢਾ ਜੀ, ਤੁਹਾਡੇ ਵਾਸਤੇ ਇੱਕ ਸੇਵਾ ਦੀ ਲੋੜ ਹੈ। ਬਾਬਾ ਬੁੱਢਾ ਜੀ ਨਿਮਰਤਾ ਸਹਿਤ ਉੱਠ ਖੜੇ ਹੋਏ, ਹੱਥ ਜੋੜ ਕੇ ਖਲੋ ਗਏ। ਕਹਿੰਦੇ, ਫਰਮਾਓ ਕੀ ਸੇਵਾ ਦੀ ਲੋੜ ਹੈ, ਦੱਸੋ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕਰਨਾ ਹੈ 1604 ਨੂੰ, ਕਿ ਤੁਸੀਂ ਬਾਬਾ ਜੀ ਦੀ ਬੀੜ ਸਿਰ ਤੇ ਚੁੱਕ ਕੇ ਲੈ ਕੇ ਅਦਬ ਸਤਿਕਾਰ ਨਾਲ ਸਾਰਿਆਂ ਨੇ ਪਿੱਛੇ ਜਾਣਾ ਹੈ ਤੇ ਪ੍ਰਕਾਸ਼ ਹੋਣਾ ਹੈ, ਤੁਸੀਂ ਵਾਕ ਵੀ ਤੁਸੀਂ ਲੈਣਾ ਹੈ।
ਬਾਬਾ ਬੁੱਢਾ ਜੀ ਨੇ ਅੱਗੋਂ ਬੋਲੇ, ਮੈਂ ਇੱਕ ਨੌਕਰ ਘਾਹੀਆ, ਘਾਹ ਖੋਦਣ ਵਾਲਾ, ਮੈਂ ਕੀ ਜਾਣਾ? ਮੈਂ ਤੇ ਇੱਕ ਨੌਕਰ ਹਾਂ, ਘਾਹ ਖੋਦਣ ਵਾਲਾ, ਮੈਂ ਕੁਛ ਨਹੀਂ ਜਾਣਦਾ, ਮੈਂ ਕੀ ਕਰ ਸਕਦਾ ਹਾਂ? ਮੈਨੂੰ ਨਾ ਤੁਸੀਂ ਕਹੋ, ਮੈਂ ਤੇ ਇੱਕ ਨੌਕਰ ਹਾਂ, ਘਾਹ ਖੋਦਣ ਵਾਲਾ। ਉਸ ਟਾਈਮ ਬਾਬਾ ਬੁੱਢਾ ਜੀ ਦੀ ਉਮਰ 98 ਸਾਲ ਦੀ ਸੀ, 98 ਸਾਲ ਦੀ। ਬਾਬਾ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ guru granth sahib ਵਿੱਚ ਤੁਸੀਂ ਆਪਣੇ ਆਪ ਨੂੰ ਘਾਹ ਖੋਦਣ ਵਾਲਾ ਜਾਣਦੇ ਹੋ। guru granth sahib ਵਿੱਚ ਜੁੱਤੀਆਂ ਗੰਢਣ ਵਾਲਿਆਂ ਦੀ ਵੀ ਭਗਤਾਂ ਦੀ ਬਾਣੀ ਦਰਜ ਹੈ, ਕੱਪੜਾ ਸੀਣ ਵਾਲਿਆਂ ਦੀ ਵੀ, ਬਾਬਾ ਨਾਮਦੇਵ ਜੀ ਦੀ ਵੀ ਬਾਣੀ guru granth sahib ਵਿੱਚ ਦਰਜ ਹੈ। ਜੁਲਾਹਾ ਕਬੀਰ ਦੀ ਜਿਹੜਾ ਕੱਪੜਾ ਬੁਣਦੇ ਸਨ, ਉਹਨਾਂ ਦੀ ਵੀ ਬਾਣੀ ਦਰਜ ਹੈ। ਉਸ ਇੰਨੇ ਵੱਡੇ guru granth sahib ਵਿੱਚ ਸਾਰੇ ਭਗਤਾਂ ਦੀ ਬਾਣੀ ਦਰਜ ਹੈ। ਤੁਸੀਂ ਆਪਣੇ ਆਪ ਨੂੰ ਛੋਟਾ ਨਾ ਸਮਝੋ, ਤੁਸੀਂ ਇਹ ਸੇਵਾ ਲੈਣੀ ਹੈ, ਕਰਨੀ ਹੈ। ਫਿਰ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਸਾਡੇ ਬਣੇ। ਇਹਨਾਂ ਨੇ ਸਿਰ 'ਤੇ guru granth sahib, ਆਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਬੀੜ ਨੂੰ ਸਿਰ 'ਤੇ ਚੁੱਕ ਕੇ ਬੜੇ ਅਦਬ ਸਤਿਕਾਰ ਨਾਲ ਸ਼੍ਰੀ ਹਰਿਮੰਦਰ ਸਾਹਿਬ ਇਹਦਾ ਉਤਾਰਾ ਹੋਇਆ, ਉਤਾਰਾ ਕੀਤਾ ਗਿਆ, ਪ੍ਰਕਾਸ਼ ਕੀਤੇ ਗਏ। 1604 ਵਿੱਚ ਪ੍ਰਕਾਸ਼ ਹੋਏ ਤੇ ਪਹਿਲਾ ਵਾਕ ਬਾਬਾ ਬੁੱਢਾ ਜੀ ਨੇ ਲਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਵਾਕ ਉਸ ਟਾਈਮ ਇਹ ਵਾਕ ਆਇਆ। ਦੇਖੋ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਡੇ ਵਾਸਤੇ ਕਿੰਨੀਆਂ ਦੇਣਾਂ ਸਾਨੂੰ ਦਿੱਤੀਆਂ ਹਨ। ਗੁਰੂ ਪ੍ਰਕਾਸ਼ ਹੋ ਗਿਆ। ਫਿਰ ਇਹ ਜਿਹੜੀ ਬੀੜ ਹੈ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸਥਾਪਿਤ ਹੋਈ। ਫਿਰ ਦੂਜੇ guru granth sahib, ਦੂਜੀ ਬੀੜ ਹੋਰ ਉਹ ਸ਼੍ਰੀ ਨੰਦੇੜ ਵਿਖੇ ਤੁਸੀਂ ਜਾਂਦੇ ਹੋ ਦਰਸ਼ਨ ਕਰਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਮਾਂ ਨੇੜੇ ਜਾਣ ਕੇ, ਕਿਉਂਕਿ ਪਠਾਣਾਂ ਨੇ ਵਾਰ ਕੀਤਾ ਸੀ ਤੇ ਉਹਨਾਂ ਦੇ ਟਾਂਕੇ ਦੁਬਾਰਾ ਉਖੜ ਗਏ ਸਨ। ਉਹਨਾਂ ਨੇ ਕਿਹਾ ਹੁਣ ਦੁਬਾਰਾ ਉਖੜ ਗਏ। ਉਹਨਾਂ ਨੇ ਕਿਹਾ ਹੁਣ ਮੇਰਾ ਟਾਈਮ ਆ ਗਿਆ ਹੈ। ਸੰਗਤਾਂ ਭੁੱਬਾਂ ਮਾਰ ਕੇ ਰੋਣ ਲੱਗੀਆਂ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਬੜਾ ਕਰਦੀਆਂ ਸਨ। ਸੰਗਤਾਂ ਬਹੁਤ ਪਿਆਰੀਆਂ ਸਨ, ਬਹੁਤ ਪਿਆਰੀਆਂ ਸਨ। ਉਹ ਉਹਨਾਂ ਦੇ ਆਂਸੂ ਨਾ ਰੁਕਣ। ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿਣ ਲੱਗੀਆਂ ਕਿ ਅਸੀਂ ਹੁਣ ਕਿਹਨੂੰ ਗੁਰੂ ਮੰਨਾਂਗੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਨਾਰੀਅਲ 5 ਪੈਸੇ ਲੈ ਕੇ ਪਰਿਕਰਮਾ ਕੀਤੀਆਂ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਮਦਮੀ ਜਿਹੜੀ ਬੀੜ ਹੈ ਉਹ 1430 ਅੰਕ ਦੀ ਉੱਥੇ ਆਪਣੀ ਜੋਤ ਧਰੀ, guru granth sahib ਵਿੱਚ ਧਰੀ। ਫਿਰ ਸਾਰੀਆਂ ਸੰਗਤਾਂ ਨੂੰ ਫਰਮਾਇਆ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜਾ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੇਲੇ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲेंगे ਬੱਚੇ ਸ਼ਰਨ ਜੋ ਹੋਏ। ਸਾਰਿਆਂ ਨੂੰ ਹੌਸਲਾ ਦਿੱਤਾ। ਕਹਿੰਦੇ ਸਾਡੇ ਤੋਂ ਮਗਰੋਂ ਦਸਾਂ ਪਾਤਸ਼ਾਹੀਆਂ ਦੀ ਜੋਤ, 10 ਗੁਰੂ ਸਾਹਿਬਾਨ, ਜਿਹਨੂੰ ਤੁਸੀਂ ਮਨ ਭਾਵਨੀ ਕਰੋਗੇ ਉਹੀ ਤੁਹਾਨੂੰ ਉਸੇ ਭਾਵਨੀ ਵਿੱਚ ਦਰਸ਼ਨ ਮਿਲਣਗੇ। ਤੁਸੀਂ ਹੁਣ ਦਸਾਂ ਪਾਤਸ਼ਾਹੀਆਂ ਦੀ ਜੋਤ ਨੂੰ ਇਸ guru granth sahib ਦੇ ਵਿੱਚੋਂ ਹੀ ਦਰਸ਼ਨ ਕਰਨੇ ਆ। ਉਦੋਂ ਫਿਰ ਬਾਬਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਜੋਤ ਇਹ 1708 ਵਿੱਚ ਪ੍ਰਕਾਸ਼ਮਾਨ ਹੋਈ ਨੰਦੇੜ ਸਾਹਿਬ। ਸਾਰੀਆਂ ਸੰਗਤਾਂ ਉੱਥੇ ਜਾਂਦੀਆਂ ਹਨ, ਦਰਸ਼ਨ ਕਰਦੀਆਂ ਹਨ। ਇਸ ਤਰ੍ਹਾਂ ਬੜਾ ਵੱਡਾ ਅੱਜ ਦਿਨ ਹੈ guru granth sahib ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ, ਅਸੀਂ ਮੁਕਾ ਨਹੀਂ ਸਕਦੇ, ਦੇਣੀਆਂ ਨਹੀਂ ਮੁਕਾ ਸਕਦੇ ਕਿ ਇੱਕ ਜੀਭ ਨਾਲ ਅਸੀਂ ਕਿੱਥੋਂ ਵਡਿਆਈਆਂ ਕਰ ਲਾਂਗੇ। ਉਹਨਾਂ ਦੇ ਇੰਨੇ ਗੁਣ ਹਨ, ਇੰਨੀਆਂ ਵਡਿਆਈਆਂ ਹਨ ਜਿਹੜੀਆਂ ਸਾਡੇ ਕੋਲ ਉਹ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਤੇ ਸਾਰੀਆਂ ਸੰਗਤਾਂ ਨੂੰ ਚਾਹੀਦਾ ਹੈ ਕਿ ਇੱਕ ਸਹਿਜ ਪਾਠ ਆਪਣੀ ਜ਼ਿੰਦਗੀ ਵਿੱਚ ਸੁਣਨ ਜਾਂ ਆਪ ਕਰਨ। ਫਿਰ ਜਪ ਏਕਮਕਾਰ ਤੋਂ ਲੈ ਕੇ 1430 ਅੰਕ ਹਨ। ਸਾਰੀ ਬਾਣੀ ਸੱਚ ਨੂੰ ਦਰਸਾਉਂਦੀ ਹੈ, ਝੂਠ ਦੀ ਇਹਦੇ ਵਿੱਚ ਕੋਈ ਬੁਨਿਆਦ ਨਹੀਂ। ਜਿਹਨੇ ਮੰਗਣਾ ਹੈ ਝੋਲੀਆਂ ਅੱਡ ਕੇ guru granth sahib ਕੋਲੋਂ ਮੰਗੋ। ਇਹ ਅਸੀਂ ਵਹਿਮਾਂ ਭਰਮਾਂ ਵਿੱਚ ਵੀ ਸਾਨੂੰ ਕੱਢਿਆ ਹੈ। guru granth sahib ਸਭ ਕੁਝ ਲਿਖਿਆ ਹੋਇਆ। ਜਿਹੜੇ ਲੋਕ ਵਹਿਮਾਂ ਭਰਮਾਂ ਵਿੱਚ ਪਏ ਹੋਏ ਹਨ, ਬਾਬਿਆਂ ਕੋਲੋਂ ਦੂਜੇ ਤੀਜੇ ਕੋਲ ਜਾਂਦੇ ਹਨ, ਉਹ ਪਖੰਡੀ ਬਾਬਿਆਂ ਨੂੰ ਛੋੜ ਦਿਓ। ਜੇ ਇੱਕ ਕੋਲੋਂ ਹੀ ਅਸੀਂ ਲੈਣਾ ਹੈ, ਇੱਕ ਕੌਣ ਹੈ? ਉਹ ਸਾਡੇ guru granth sahib ਨੇ। ਇਹਨਾਂ ਨੇ ਹੀ ਸਾਨੂੰ ਸਭ ਕੁਛ ਦੇਣਾ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ ਸਨ ਕਿ ਜਿਹਨੂੰ guru granth sahib ਤੋਂ ਪੂਰੀ ਨਹੀਂ ਪਈ, ਉਹਨੂੰ ਕਿੱਥੋਂ ਵੀ ਪੂਰੀ ਨਹੀਂ ਪੈਣੀ। ਇੱਕ ਵਾਰ ਦੀ ਗੱਲ ਹੈ, ਬਾਬਾ ਨੰਦ ਸਿੰਘ ਜੀ ਮਹਾਰਾਜ ਜਦੋਂ ਸੰਗਤ ਵਿੱਚ ਬੈਠੇ ਸਨ, ਬੜੀ ਉੱਚੀ ਇਹਨਾਂ ਨੇ ਬੋਲਿਆ, ਕਹਿੰਦੇ ਉਹ ਗੁਰੂ ਨਾਨਕ ਮੇਰਾ, ਉਹ ਗੁਰੂ ਨਾਨਕ, ਉਹ ਗੁਰੂ ਨਾਨਕ। ਸੁਜਾਨ ਸਿੰਘ ਬੈਠੇ ਸਨ, ਸੁਜਾਨ ਸਿੰਘ ਦੇਖਣ ਉਹ ਗੁਰੂ ਨਾਨਕ ਕਿੱਥੇ ਹਨ। ਬਾਰ-ਬਾਰ ਕਦੀ guru granth sahib ਨੂੰ ਦੇਖਣ, ਇੱਧਰ ਅੱਗੇ ਪਿੱਛੇ ਦੇਖਣ। ਫਿਰ ਬਾਬਾ ਨੰਦ ਸਿੰਘ ਜੀ ਨੇ ਕਿਹਾ, ਰਾਗਾ ਕੀ ਦੇਖਦਾ ਪਿਆ ਹੈ, ਕਰਾਵਾਂ ਦਰਸ਼ਨ ਤੈਨੂੰ? ਉਹ ਕਹਿੰਦੇ ਕਰਾ ਦਿਓ ਤੇ ਚੰਗਾ ਹੀ ਹੈ। ਫਿਰ ਬਾਬਾ ਨੰਦ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ guru granth sahib ਦੇ ਰੂਪ ਵਿੱਚੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕਰਵਾਏ। ਉਹ ਦਰਸ਼ਨ ਕਰਾ ਕੇ ਦਗ ਦਗ ਰਹਿ ਗਏ। ਵਾਹਿਗੁਰੂ ਦੇ ਪਿਆਰਿਓ, ਸਾਰਿਆਂ ਨੇ ਵੀਡੀਓ ਦੇਖੀ ਹੋਣੀ ਹੈ, ਲਾਈਕ ਕਰਨਾ, ਸਮਝਣਾ ਕਿ ਅਸੀਂ ਕਿੱਥੇ ਜਾ ਰਹੇ ਹਾਂ, ਕਿ ਪਖੰਡੀਆਂ ਤੋਂ ਦੂਰ ਰਹੋ। ਅੱਜ ਕੱਲ੍ਹ ਤੁਹਾਨੂੰ ਪਖੰਡੀ ਬਾਬੇ ਬੜੇ ਮਿਲਣਗੇ ਜਿਹੜੇ ਆਪਣੇ ਨਾਲ ਜੋੜਨਗੇ। ਕੋਈ ਤੁਹਾਨੂੰ ਜਿਹੜਾ ਮਿਲੇ guru granth sahib ਨਾਲ ਜੋੜੇਗਾ, ਉਹਨੂੰ ਤੁਸੀਂ guru granth sahib ਨਾਲ ਕੋਈ ਘੱਟ ਹੀ ਜੋੜਦਾ ਹੈ, ਆਪਣੇ ਨਾਲ ਜੋੜਦੇ ਹਨ। ਉਹਦੀ ਤੁਸੀਂ ਰਿਸਪੈਕਟ ਕਰਨਾ ਜਿਹੜਾ guru granth sahib ਦੇ ਨਾਲ ਜੋੜਦਾ ਹੈ। ਸਾਡੇ ਹੁਣ guru granth sahib ਮਹਾਰਾਜ ਜੀ ਸਭ ਕੁਛ ਨੇ। ਇੱਕ ਅਦਬ ਸਤਿਕਾਰ ਵੀ ਕਰਿਆ ਕਰੋ। ਅਸੀਂ ਪੋਥੀਆਂ ਦਾ ਸਤਿਕਾਰ ਨਹੀਂ ਕਰਦੇ, ਪਾਠ ਪੜ੍ਹਦੇ ਹਾਂ, ਰੱਖ ਦਿੰਦੇ ਹਾਂ, ਜਿੱਥੇ ਚਾਹ ਦੇ ਕੱਪ ਖਾਲੀ ਪਏ ਹੁੰਦੇ ਹਨ, ਬੇਅਦਬੀ ਕਰਦੇ ਹਾਂ। ਬੇਅਦਬੀ ਨਹੀਂ ਕਰਨੀ, ਜਿੰਨਾ ਸਤਿਕਾਰ ਕਰ ਸਕੋ ਉਤਨਾ ਹੀ ਥੋੜ੍ਹਾ ਹੈ। ਵਾਹਿਗੁਰੂ ਦੇ ਪਿਆਰਿਓ, ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਤੋਂ ਜ਼ਰੂਰ ਕਰਿਆ ਕਰੋ। 24 ਮਿੰਟ ਲੱਗਦੇ ਹਨ ਤੁਹਾਡੇ ਦਿਨ ਦੇ 24 ਘੰਟਿਆਂ ਵਿੱਚ ਉਸ guru granth sahib ਮਹਾਰਾਜ ਨੇ ਤੁਹਾਨੂੰ ਪਾਰ ਲਗਾ ਦੇਣਾ ਹੈ, ਤੁਹਾਨੂੰ ਭਵਜਲ ਤੋਂ ਕੱਢਣਾ ਹੈ। ਸ਼੍ਰੀ ਜਪਜੀ ਸਾਹਿਬ ਵਿੱਚ ਬਹੁਤ ਕੁਛ ਹੈ, ਵਿਚਾਰ ਕੇ ਪੜ੍ਹ ਕੇ ਦੇਖੋ। ਇਹ ਨਿਚੋੜ ਹੈ guru granth sahib ਜੀ ਦਾ, ਮਹਾਰਾਜ ਦਾ। ਸਾਡੀ ਜਿੰਨੀ ਵੀ ਦੇਣ ਹੈ guru granth sahib ਵਿੱਚ ਮਹਾਰਾਜ ਵਿੱਚ ਹੈ। ਇੱਕ ਇੱਕ ਸ਼ਬਦ, ਇੱਕ ਇੱਕ ਸ਼ਬਦ ਅਸੀਂ ਵਸਾ ਲਾਂਗੇ, ਕਿੱਥੇ ਪਹੁੰਚ ਜਾਵਾਂਗੇ। ਤੇ ਵਾਹਿਗੁਰੂ ਦੇ ਪਿਆਰਿਓ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ 15 ਨਵੰਬਰ ਨੂੰ ਆਗਮਨ ਦਿਵਸ ਹੈ। ਜਿੰਨੀ ਵੀ ਵਾਹਿਗੁਰੂ ਦੇ ਪਿਆਰੇ ਸੁਣ ਰਹੇ ਹੋ, ਆਪਣੀ ਸੁਰਤ ਵਿੱਚ 12 ਮਾਲਾ, 6 ਮਾਲਾ ਮੂਲ ਮੰਤਰ ਦੀਆਂ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਈ ਰੁਮਾਲਿਆਂ 'ਤੇ, ਕੋਈ ਪ੍ਰਸ਼ਾਦ 'ਤੇ, ਕੋਈ ਸਾਡੇ ਭੋਜਨ 'ਤੇ, ਲੰਗਰਾਂ 'ਤੇ ਨਹੀਂ ਰੀਝਦੇ। ਜੇ ਵਾਹਿਗੁਰੂ ਰੀਝਦੇ ਹਨ, ਖੁਸ਼ ਹੁੰਦੇ ਹਨ, ਉਹ ਭੇਟਾ ਲੈ ਕੇ ਖੁਸ਼ ਹੁੰਦੇ ਹਨ। ਇੱਕ ਅੰਮ੍ਰਿਤ ਵੇਲੇ ਦੀ ਭੇਟਾ ਇੱਕ ਅੰਮ੍ਰਿਤ ਵੇਲੇ ਦੀ ਭੇਟਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇੱਕ ਅੰਮ੍ਰਿਤ ਵੇਲੇ ਦੀ ਭੇਟਾ ਉਹਨਾਂ ਨੂੰ ਚਾਹੀਦੀ ਹੈ ਗੁਰੂ ਨਾਨਕ ਦੇਵ ਜੀ ਨੂੰ, ਇੱਕ ਜਪਜੀ ਸਾਹਿਬ ਦੀ। ਜਿੱਥੇ ਬਾਣੀ ਜਪਜੀ ਸਾਹਿਬ ਹੈ, ਉੱਥੇ ਮੇਰਾ ਗੁਰੂ ਨਾਨਕ ਮੌਜੂਦ ਹੈ, ਹਾਜ਼ਰ ਨਾਜ਼ਰ ਹੈ, ਬੜਾ ਨੇੜੇ ਹੈ, ਦੂਰ ਨਹੀਂ। ਇਤਨੇ ਪਿਆਰੀ ਸੰਗਤ, ਜਿੰਨੀ ਤੁਹਾਡੇ ਕੋਲ ਹੋ ਸਕੇ ਬਾਣੀ 'ਤੇ ਜ਼ੋਰ ਦਿਓ। ਜਿੰਨੀ ਤੁਸੀਂ ਬਾਣੀ ਪੜ੍ਹ ਸਕਦੇ ਹੋ, ਜਿੰਨਾ ਗੁਰੂ ਨਾਨਕ ਦੇਵ ਜੀ ਵਾਸਤੇ ਅੰਮ੍ਰਿਤ ਵੇਲੇ ਉੱਠੋ, ਉਸ ਮਾਲਕ ਦੇ ਗੀਤ ਗਾਓ, ਸਭ ਕੁਝ ਉਸ ਮਾਲਕ ਨੇ ਹੀ ਦੇਣਾ ਹੈ। ਇਤਨੇ ਬਚਨ ਪ੍ਰਵਾਨ ਕਰੋ, ਹੋਈਆਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।